ਪਹਿਲਗਾਮ ਹਮਲੇ ਤੋਂ ਬਾਅਦ ਦੇਸ਼ ਦੀ ਫੌਜ ਵੱਲੋਂ ਕੀਤਾ ਗਿਆ Operation Sindoor, ਜਿਹਦੀ ਸਫਲਤਾ ਵੀ ਰਹੀ, Pakistan ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਨੂੰ ਲੈ ਕੇ ਵਿਸਟਾ ਵਿਲੇਜ Kurali ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਿਸ ਵਿੱਚ ਭਾਰਤੀ ਫੌਜ ਦੇ ਜਵਾਨ, ਸਾਡੇ ਰਖਵਾਲੇ ਅਤੇ ਕਰਨਲ ਰੈਂਕ ਦੇ ਉੱਚ ਅਧਿਕਾਰੀ ਸਮੇਤ 300 ਦੇ ਕਰੀਬ ਫੌਜ ਦੇ ਜਵਾਨਾਂ ਨੇ ਭਾਗ ਲਿਆ, ਜਿਨ੍ਹਾਂ ਲਈ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਤੇ ਸਨਮਾਨ ਕੀਤਾ ਗਿਆ ਤੇ Operation Sindoor ਲਈ ਵਧਾਈਆਂ ਵੀ ਦਿੱਤੀਆਂ ਗਈਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ Kurali ਵਿੱਚ ਸਾਡੇ ਰਖਵਾਲੇ ਫੌਜ ਦੇ ਜਵਾਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ।
ਅੱਜ ਸਾਡੇ ਸ਼ਹਿਰ Kurali ਦੇ ਵਿੱਚ, ਵੈਸੇ ਤਾਂ ਸ਼ਹਿਰ ਲਈ ਬੜੀ ਮਾਣ ਦੀ ਗੱਲ ਹੈ ਇਹ, Indian Army ਦੀ ਕਾਨਵਾਈ ਜਿਹਦੇ 400 ਮੈਂਬਰ ਨਾਲ ਉਹਨਾਂ ਦੇ ਕਮਾਂਡੈਂਟ ਤੇ ਜਨਰਲ ਸਾਹਿਬ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਤੇ ਪਹੁੰਚੇ, ਜਿੱਥੇ ਕਿ ਉਹਨਾਂ ਦੇ ਅਸੀਂ ਅੱਜ ਆਪਣੇ ਵਿਸਟਾ ਵਿਲੇਜ ਗਰੁੱਪ ਵੱਲੋਂ ਅੱਜ ਉਹਨਾਂ ਦਾ ਬ੍ਰੇਕਫਾਸਟ ਅਰੇਂਜ ਕੀਤਾ ਸੀ ਇੱਥੇ 400 ਬੰਦੇ ਦਾ, ਤੇ ਉਹ ਤੋਂ ਬਾਅਦ ਲੰਗਰ ਸੀ, ਚਾਹ ਬ੍ਰੈਡ ਪਕੌੜਿਆਂ ਦਾ, ਬਰਫੀ ਹੈ। ਸੋ ਅਸੀਂ ਕਿ ਕੋਸ਼ਿਸ਼ ਕੀਤੀ ਹੈ Operation Sindoor ਦੇ ਵਿੱਚ ਜਿਹੜੇ ਸੀਓ ਸਾਹਿਬ ਉਰੇ ਆ ਕੇ ਗਏ ਨੇ, ਉਹ ਕਰਨਲ ਸਾਹਿਬ Operation Sindoor ਦੇ ਮੈਂਬਰ ਸੀਗੇ, ਹਿੱਸੇ ਸੀਗੇ ਉਸ ਆਪਰੇਸ਼ਨ ਦੇ, ਉਹਨਾਂ ਦੀ ਇਹ ਕਮਾਂਡ ਸੀਗੀ ਸਾਰੀ, ਤੇ ਉਹਨਾਂ ਨੂੰ ਅਸੀਂ ਅੱਜ ਉਰੇ ਸਨਮਾਨਿਤ ਕੀਤਾ ਹੈ। ਸਨਮਾਨਿਤ ਕੀਤਾ ਇਸ ਲਈ ਕਿ ਜੋ ਹਾਲਾਤ ਤੁਹਾਨੂੰ ਵੀ ਪਤਾ ਅੱਜ 2 ਮਹੀਨੇ ਪਹਿਲਾਂ ਸਾਡੇ ਭਾਰਤ ਦੇ ਵਿੱਚ ਬਣੇ ਹੋਏ ਸੀ, ਸਹਿਮੇ ਹੋਏ ਡਰੇ ਮਾਹੌਲ ਸੀ, ਕੁਝ ਵੀ ਹੋ ਸਕਦਾ ਸੀ ਕਿਸੇ ਵੀ ਟਾਈਮ। ਤੇ ਇਹੀ ਉਹ ਆਰਮੀ ਹੈ ਜਿਹਨੇ ਸਾਨੂੰ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਰੱਖਿਆ। ਇਹੀ ਉਹ ਆਰਮੀ ਹੈ ਜਿਹਦੇ ਬਦੌਲਤ ਅਸੀਂ ਖੁੱਲ੍ਹੇ ਆਮ ਸ਼ਰੇਆਮ ਅੱਜ ਆਜ਼ਾਦ ਦੇ ਤੌਰ ਤੇ ਘੁੰਮ ਰਹੇ ਹਾਂ। ਸਾਡੀ Indian Army ਕਿਸੇ ਵੀ ਦੇਸ਼ ਨਾਲੋਂ ਘੱਟ ਨਹੀਂ, ਵਰਲਡ ਦੀ ਤੀਜੇ ਨੰਬਰ ਦੀ ਸਾਡੀ ਆਰਮੀ ਆ। ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ, ਸਾਡੇ ਕੋਲ ਆਫੀਸਰਸ ਬਹੁਤ ਵਧੀਆ ਨੇ, ਤੇ ਸਾਡਾ ਵੀ ਬੀਇੰਗ ਏ ਹਿਊਮਨ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਲਈ ਵੀ ਕੁਛ ਨਾ ਕੁਛ ਜ਼ਰੂਰ ਕਰਿਆ ਕਰੀਏ, ਕਿਉਂਕਿ ਇਹਨਾਂ ਦੀ ਬਦੌਲਤ ਹੀ ਆਪਾਂ ਆਪਣੇ ਪਰਿਵਾਰਾਂ 'ਚ ਤੇ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਹਾਂ। ਉਸੇ ਸੰਦੂਰ ਆਪਰੇਸ਼ਨ ਦੇ ਤਹਿਤ ਮੁੱਖ ਰੱਖਦੇ ਹੋਏ ਅਸੀਂ ਇਹ ਪ੍ਰੋਗਰਾਮ ਅੱਜ ਦਾ ਰੱਖਿਆ ਸੀ। ਸਾਨੂੰ ਪਤਾ ਲੱਗਿਆ ਸਾਡੇ ਕੁਲੀਗ ਨੇ ਜਿਹੜੇ ਮੇਜਰ ਸਾਹਿਬ ਨੇ, ਜਨਰਲ ਸਾਹਿਬ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਅਸੀਂ ਸਰ ਇੱਕ ਛੋਟਾ ਜਿਹਾ ਇਵੈਂਟ ਤੁਹਾਡੇ ਲਈ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਅਗਰ ਸਾਡੇ ਪ੍ਰੋਗਰਾਮ 'ਚ ਆ ਸਕੋ। ਉਹ ਕਹਿੰਦੇ ਵੀ ਦੇਖੋ, ਜਨਰਲ ਕਰਨਲ ਕਦੇ ਇਕੱਲੇ ਨਹੀਂ ਆਉਂਦੇ ਹੁੰਦੇ, ਮੇਰੀ ਸੈਨਾ ਵੀ ਨਾਲ ਆਊਗੀ, ਜੇ ਤਾਂ ਤੁਸੀਂ 400-500 ਬੰਦੇ ਅਰੇਂਜਮੈਂਟ ਕਰਨਾ ਹੈ ਤਾਂ ਮੈਂ ਪਹੁੰਚ ਰਿਹਾ। ਤੇ ਅਸੀਂ ਕਿ ਉਹਨਾਂ ਦੀ ਉਸੇ ਸਮੇਂ ਉਹ ਚੀਜ਼ ਨੂੰ ਐਕਸੈਪਟ ਕੀਤਾ ਤੇ ਅਸੀਂ ਕੱਲ੍ਹ ਹੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸਵੇਰੇ, ਤੇ ਅਸੀਂ ਸਾਰੀ ਤਿਆਰੀ 500 ਬੰਦੇ ਦੀ, 400 ਬੰਦੇ ਦੀ ਅਸੀਂ ਬ੍ਰੇਕਫਾਸਟ ਦੀ ਤਿਆਰੀ ਕਰਤੀ। ਸੋ ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਭਾਗਾਂਸ਼ਾਲੀ ਸਮਝਦੇ ਹਾਂ ਕਿ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਦੇ ਉੱਤੇ ਵਿਸਟਾ ਵਿਲੇਜ ਦੀ ਪੂਰੀ ਟੀਮ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀ, ਜੋ ਕਿ ਬੜਾ ਹੀ ਸਫਲਤਾਪੂਰਵਕ ਹੋਇਆ।
ਹੋਰ ਕੀ ਕਹਿਣਾ ਚਾਹੁੰਦੇ ਆ ਮਿਲਟਰੀ ਬਾਰੇ?
ਹੋਰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਆਰਮੀ ਦੇ ਦੇਣ ਆਪਾਂ ਦੇ ਨਹੀਂ ਸਕਦੇ।
ਤੁਸੀਂ, ਮੈਂ ਬਾਰ-ਬਾਰ ਉਹੀ ਗੱਲ ਆ ਜਾਣੀ ਵੀ ਆਪਾਂ ਅੱਜ ਕਿਸ ਤਰ੍ਹਾਂ ਘਰ ਦੇਖੋ, ਉਹਨਾਂ ਦੇ ਸ਼ਿੱਦਤ ਦੇਖੋ, ਉਹਨਾਂ ਦੀ ਸ਼ਹਾਦਤ ਦੇਖੋ, ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਦੇ ਵੀ ਬੱਚੇ ਨੇ। ਗਰਮੀ ਸਰਦੀ, ਹੁਣ ਇਹ ਲੇਹ ਜਾ ਰਿਹਾ ਹੈ, ਜਿਹੜਾ ਕਾਨਵਾਈ ਲੇਹ ਜਾ ਰਹੀ ਹੈ, ਪੂਰੀ ਮਾਈਨਸ ਡਿਗਰੀ ਟੈਂਪਰੇਚਰ, ਉੱਥੇ ਜਾ ਕੇ ਇਹਨਾਂ ਨੇ ਰਹਿਣਾ ਹੈ। ਕਿਹਦਾ ਜੀ ਕਰਦਾ ਕਿ ਘਰ ਛੱਡ ਕੇ ਬਾਹਰ ਜਾਣ? ਸੋ ਇਹਨਾਂ ਦਾ ਸ਼ਹਾਦਤ ਹੈ, ਉਹਨੂੰ ਸ਼ਹਾਦਤ ਨੂੰ ਸਾਡਾ ਕੋਟਨ ਕੋਟ ਪ੍ਰਣਾਮ ਹੈ ਵਿਸਟਾ ਵਿਲੇਜ ਦੀ ਪੂਰੀ ਟੀਮ ਵੱਲੋਂ। ਸਾਰਿਆਂ ਦਾ ਧੰਨਵਾਦ।